ਹੈਲੋ, ਹਾਈ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਤੇ ਹੋਸਟ ਸਤੀ ਜ਼ੰਬੀ ਲੈ ਕੇ ਆ ਗਿਆ ਜੀ ਤੁਹਾਡਾ one of favourite show travel masti। ਤੇ ਅੱਜ ਤੁਹਾਨੂੰ ਮੈਂ travel masti ਦੇ ਵਿੱਚ ਘੁਮਾਉਣ ਦੇ ਲਈ ਲੈ ਕੇ ਆ ਗਿਆ ਜੀ one of the busy ਸ਼ਹਿਰ ਆਫ Punjab, ਯਾਨੀ ਜਿਹਨੂੰ ਕਾਰੋਬਾਰੀ ਸ਼ਹਿਰ ਵੀ ਕਹਿੰਦੇ ਨੇ ਪੰਜਾਬ ਦਾ, ਸ਼ਹਿਰ Ludhiana. ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਇਹਨੂੰ ਮੈਨਚੈਸਟਰ ਆਫ ਨਾਰਥ ਇੰਡੀਆ ਵੀ ਕਿਹਾ ਜਾਂਦਾ ਹੈ ਤੇ one of the most populated city of Punjab ਵੀ ਹੈ ਜੀ। ਹੁਣ ਜੇ ਇਹ ਸ਼ਹਿਰ ਕਾਰੋਬਾਰੀ ਸ਼ਹਿਰ ਹੈ ਤਾਂ ਇੱਥੇ ਜਿਹੜੇ ਜਿਹੜੇ ਕਾਰੋਬਾਰ ਨੇ ਬੜੇ ਵੱਡੇ ਵੱਡੇ ਨੇ। ਇੰਡੀਆ ਦੇ ਵਿੱਚ ਜਿੰਨੇ ਵੀ ਸਾਈਕਲ ਬਣਦੇ ਨੇ, ਉਹਦੇ ਪੰਜਾਹ ਪਰਸੈਂਟ ਆਫ ਸਾਈਕਲ ਲੁਧਿਆਣੇ ਸ਼ਹਿਰ 'ਚ ਬਣਦੇ ਨੇ। ਸਿਲਾਈ ਮਸ਼ੀਨ ਬਣਨ ਦੀਆਂ ਫੈਕਟਰੀਆਂ, ਹੋਰ ਤੇ ਹੋਰ ਹੌਜ਼ਰੀ ਦੀਆਂ ਫੈਕਟਰੀਆਂ, ਈਵਨ ਕਾਸਟਿੰਗ ਦੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਪੂਰੇ ਇੰਡੀਆ ਦੇ ਵਿੱਚੋਂ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਨੇ। ਇਸੇ ਲਈ ਵਰਲਡ ਬੈਂਕ ਨੇ ਬੈਸਟ ਬਿਜ਼ਨਸ ਐਨਵਾਇਰਮੈਂਟ ਦਾ ਖਿਤਾਬ ਲੁਧਿਆਣੇ ਸ਼ਹਿਰ ਨੂੰ ਦਿੱਤਾ ਹੋਇਆ ਹੈ। ਹੈ ਨਾ ਕਮਾਲ ਦੀ ਗੱਲ ਲੁਧਿਆਣੇ ਬਾਰੇ? ਹੁਣ ਅੱਜ ਅਸੀਂ ਘੁੰਮਦੇ ਘੁੰਮਦੇ ਪਹੁੰਚ ਗਏ ਹਾਂ ਜੀ ਸਰਾਭਾ ਨਗਰ ਮਾਰਕੀਟ ਦੇ ਵਿੱਚ, ਜਿੱਥੇ ਹੌਟ ਬ੍ਰੈਡ ਤੇ Belfrance ਇਹ ਦੋ ਇੰਨੇ ਵਧੀਆ ਰੈਸਟੋਰੈਂਟ ਨੇ ਕਿ ਇੱਥੇ ਜਾਏ ਬਿਨਾਂ ਤੇ ਮੈਂ ਕਹਿੰਦਾ ਕਿ ਆਪਣਾ ਸਫ਼ਰ ਸ਼ੁਰੂ ਕਰ ਹੀ ਨਹੀਂ ਸਕਦੇ। ਸੋ ਆਓ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਹੌਟ ਬ੍ਰੈਡ ਤੇ Belfrance ਤੇ ਦਿਖਾਉਂਦੇ ਹਾਂ ਕਿ ਕੀ ਕੁਛ ਹੈ ਉੱਥੇ ਖਾਣ ਨੂੰ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਤੁਸੀਂ ਜਦ ਇੱਕ ਵਾਰੀ ਅੰਦਰ ਗਏ ਨਾ, ਤੁਹਾਡਾ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਨਾ। ਲੈ, ਮੈਂ ਝੂਠ ਨਹੀਂ ਬੋਲ ਰਿਹਾ ਯਾਰ, ਸੱਚੀ ਕਹਿੰਦਾ ਪਿਆ। ਚਲਿਏ ਫਿਰ, ਆ ਜਾਓ ਮੇਰੇ ਨਾਲ। ਲਓ ਜੀ, ਆਪਾਂ ਆ ਗਏ ਹਾਂ ਜੀ ਹੌਟ ਬ੍ਰੈਡ ਦੇ ਵਿੱਚ ਤੇ ਇੱਥੇ ਦਾ ਪਾਸਤਾ ਜਿਹੜਾ ਹੈ ਜੀ ਪੂਰੀ ਮਾਰਕੀਟ 'ਚ ਸਭ ਤੋਂ ਜ਼ਿਆਦਾ ਟੇਸਟੀ ਹੈ, ਕਿਉਂਕਿ ਇੱਥੇ ਲਾਈਵ ਕਾਊਂਟਰ ਲੱਗੇ ਹੋਏ ਆ ਪਾਸਤਾ ਦੇ। ਆਪਾਂ ਕਰਦੇ ਆ ਪਾਸਤਾ ਆਰਡਰ ਤੇ ਦੇਖਦੇ ਵੇ ਕਿੰਨਾ ਡਿਲੀਸ਼ੀਅਸ ਪਾਸਤਾ ਬਣਾਉਂਦੇ ਆ। ਠੀਕ ਹੈ, ਆ ਜਾਓ ਵੀਰ ਜੀ, ਕਰਿਓ ਇੱਕ ਘੈਂਟ ਜਿਹਾ ਪਾਸਤਾ। ਲਓ ਜੀ, ਜਿੰਨੇ ਚਿਰ ਤੱਕ ਪਾਸਤਾ ਬਣਦਾ ਮੈਂ ਆਪਣੇ ਦਰਸ਼ਕਾਂ ਨੂੰ ਥੱਲੇ ਸਟੋਰ ਦਿਖਾ ਲਿਆਵਾਂ।
ਸਟੋਰ ਦੇਖਦੇ ਦੇਖਦੇ ਮੈਂ ਇੱਕ ਚੀਜ਼ ਦਾ ਹਿਸਾਬ ਤੇ ਲਾ ਲਿਆ ਕਿ ਜੇ ਤੁਸੀਂ ਹੌਟ ਬ੍ਰੈਡ ਇੱਕ ਵਾਰੀ ਆ ਗਏ ਨਾ, ਤੁਸੀਂ ਇੱਥੇ ਖਾਦੇ ਪੀਤੇ ਬਿਨਾਂ ਨਹੀਂ ਰਹਿ ਸਕਦੇ, ਕਿਉਂਕਿ ਚੀਜ਼ਾਂ ਵੇਖਣ ਨੂੰ ਇੰਨੀਆਂ ਸਵਾਦ ਲੱਗਣ ਡਈਆਂ ਕਿ ਜਦੋਂ ਖਾਵਾਂਗੇ ਮੇਰੇ ਹਿਸਾਬ ਨਾਲ ਉਦੋਂ ਤੇ ਮੈਂ ਉਂਗਲਾਂ ਹੀ ਚੱਟਦਾ ਰਹਿ ਜਾਊਂਗਾ। ਹੈ ਜੇ ਤੁਸੀਂ ਇੱਥੇ ਆਏ ਹੋ ਤੇ ਤੁਸੀਂ ਮਤਲਬ ਹੌਟ ਡੌਗ ਕੀ, ਪਨੀਰ ਰੋਲ ਕੀ, ਚੀਜ਼ ਰੋਲ, ਪੋਟੈਟੋ ਰੋਲ, ਇੱਥੋਂ ਤੱਕ ਕਿ ਡੋਨਟਸ ਇੰਨੇ ਤਰ੍ਹਾਂ ਦੇ ਨੇ। ਬ੍ਰੈਡਸ ਮੈਂ ਦੇਖ ਕੇ ਹੈਰਾਨ ਹੋ ਗਿਆ, ਮਤਲਬ ਇੰਨੇ ਤਰ੍ਹਾਂ ਦੀਆਂ ਬ੍ਰੈਡਸ ਪਈਆਂ ਹੋਈਆਂ ਨੇ, ਜਿਹਦੇ ਵਿੱਚ ਜੇ ਤੁਸੀਂ ਪੀਜ਼ਾ ਬੇਸ ਲੈਣੇ ਨੇ ਤਾਂ ਉਹ ਆਟੇ ਦੇ ਪੀਜ਼ਾ ਬੇਸ, ਫਿਰ ਮੈਦੇ ਦੇ ਪੀਜ਼ਾ ਬੇਸ, ਕੇਕਸ ਦੇ ਵਿੱਚ ਇੰਨੀ ਵੈਰਾਈਟੀ ਹੈ। ਇੱਥੋਂ ਤੱਕ ਕਿ ਜਿਹੜੇ ਬੰਦੇ ਕਈ ਕਰੀਮ ਵਾਲਾ ਕੇਕ ਖਾਣਾ ਨਹੀਂ ਪਸੰਦ ਕਰਦੇ, ਇਹਨਾਂ ਕੋਲ ਇੰਨੀ ਵੈਰਾਈਟੀ ਡਰਾਈ ਕੇਕਸ ਦੇ ਵਿੱਚ ਹੈ ਕਿ ਤੁਸੀਂ ਛੱਡੀ ਗੱਲਾਂ ਦੋ।
ਹੂੰ।
ਯਾਰ ਮੇਰਾ ਤਾਂ ਨਾ ਇਹ ਸਾਰੀਆਂ ਗੱਲਾਂ ਕਰ ਕਰਕੇ ਮੂੰਹ ਦੇ ਵਿੱਚ ਪਾਣੀ ਆ ਗਿਆ।
ਬਹੁਤ ਸਵਾਦ ਹੈ।
ਯਾਦ ਆਇਆ ਸੱਚ, ਆਪਣਾ ਪਾਸਤਾ ਵੀ ਉਧਰ ਰੈਡੀ ਹੋ ਗਿਆ ਹੋਣਾ। ਚਲਿਏ ਆਪਾਂ ਉੱਪਰ, ਨਾਲੇ ਤਾਂ ਪਾਸਤਾ ਟਰਾਈ ਕਰਦੇ ਹਾਂ, ਨਾਲੇ ਮੈਂ ਤੁਹਾਨੂੰ ਇੱਕ ਨਿੱਕਾ ਜਿਹਾ ਰਿਵਿਊ ਵੀ ਦਿੰਦਾ ਕਿ ਪਾਸਤਾ ਕਿੱਦਾਂ ਦਾ ਬਣਿਆ, ਠੀਕ ਹੈ।
ਯੰਮੀ।
ਪਰ ਤੁਸੀਂ ਵੀ ਜਦੋਂ ਵੀ ਲੁਧਿਆਣੇ ਆਓ ਤੇ ਸਰਾਭਾ ਨਗਰ ਮਾਰਕੀਟ ਜਾਓ, ਹੌਟ ਬ੍ਰੈਡ ਜ਼ਰੂਰ ਗੇੜੀ ਮਾਰ ਕੇ ਜਾਇਓ। ਮੈਂ ਤੇ ਵੀ ਪੂਰੇ ਬਟਾ ਪੂਰੇ ਨੰਬਰ ਦੇ ਦਿੱਤੇ ਆ, ਬਾਕੀ ਖਾ ਕੇ ਦੱਸਦੇ ਆ ਵੀ ਕਿੰਨਾ ਕੁ ਸਵਾਦ ਹੈ। ਚਲਿਏ ਫਿਰ, ਆ ਜਾਓ ਮੇਰੇ ਨਾਲ। ਸੋਚਿਆ ਹੀ ਸੀ ਤੇ ਪਾਸਤਾ ਆ ਗਿਆ। ਕੀ ਬਾਤ ਹੈ ਯਾਰ, ਕਲਰ ਇੰਨਾ ਦੇਖਣ ਨੂੰ ਵਧੀਆ ਲੱਗ ਰਿਹਾ, ਦੇਖਣ ਨੂੰ ਇੰਨਾ ਟੇਸਟੀ। ਹਾਂ ਪਲੀਜ਼ ਕਰ ਦਿਓ ਸਭ, ਦੇਖਣ ਨੂੰ ਵੀ ਇੰਨਾ ਟੇਸਟੀ ਲੱਗ ਰਿਹਾ, ਮੈਂ ਕਹਿੰਦਾ ਕਿ ਖਾ ਕੇ ਹੋਰ ਵੀ ਮਜ਼ਾ ਆਏਗਾ। ਹੈ ਆਓ ਜੀ, ਤੁਸੀਂ ਥੋੜੀ ਜਿਹੀ ਵੇਟ ਕਰੋ, ਮੈਂ ਖਾ ਕੇ ਨਾਲ ਹੀ ਤੁਹਾਨੂੰ ਟੇਸਟ ਦੱਸ ਦੇਣਾ ਹੈ। ਸੱਚੀ ਦੱਸਾਂ, ਅੱਜ ਤੱਕ ਜਿੰਨੀ ਵਾਰ ਵੀ ਮੈਂ ਪਾਸਤਾ ਖਾਦਾ, ਸਭ ਤੋਂ ਬੈਸਟ ਪਾਸਤਾ ਹੈ ਯਾਰ। ਤੁਸੀਂ ਕਦੇ ਵੀ ਸਰਾਭਾ ਮਾਰਕੀਟ ਆਓ ਨਾ, ਹੌਟ ਬ੍ਰੈਡ ਤੇ ਆ ਕੇ ਪਾਸਤਾ ਜ਼ਰੂਰ ਟਰਾਈ ਕਰੋ ਯਾਰ, one of the best dish. ਮਜ਼ਾ ਆ ਗਿਆ ਮੈਨੂੰ ਤੇ। ਇਦਾਂ ਕਰੋ, ਤੁਸੀਂ ਦੇਖੀ ਚੱਲੋ, ਮੈਂ ਜਰਾ ਹੋਰ ਖਾ ਲਵਾਂ, ਠੀਕ ਹੈ? ਬੜਾ ਹੀ ਟੇਸਟੀ ਹੈ ਯਾਰ। ਮੈਨੂੰ ਗਾਰੰਟੀ ਹੈ ਤੁਸੀਂ ਮੈਨੂੰ ਖਾਂਦੇ ਨੂੰ ਦੇਖ ਕੇ ਤੁਹਾਡੇ ਮੂੰਹ 'ਚ ਵੀ ਪਾਣੀ ਆ ਗਿਆ ਹੋਣਾ। ਬੇਸ਼ੱਕ ਤੁਸੀਂ ਹੁਣ ਘਰੇ ਪਾਸਤਾ ਬਣਾ ਲਓ, ਪਰ ਜਦੋਂ ਵੀ ਲੁਧਿਆਣੇ ਆਉਣਾ ਇੱਥੋਂ ਜ਼ਰੂਰ ਟਰਾਈ ਕਰਿਓ, ਘੈਂਟ। ਜੀ ਹੌਟ ਬ੍ਰੈਡ ਜਾ ਕੇ ਤਾਂ ਪੂਰਾ ਹੀ ਮਜ਼ਾ ਆ ਗਿਆ। ਸਭ ਤੋਂ ਪਹਿਲਾਂ ਆਪਾਂ ਪਾਸਤਾ ਆਰਡਰ ਕੀਤਾ, ਫਿਰ ਮੈਂ ਤੁਹਾਨੂੰ ਦਿਖਾਇਆ ਕਿ ਇੱਥੇ ਕਿੰਨੇ ਕਿੰਨੇ ਤਰ੍ਹਾਂ ਦੀਆਂ breads, pizza puff and all rolls kind of ਮਿਲ ਜਾਂਦੇ ਨੇ। ਜੇ ਤੁਸੀਂ ਡਰਾਈ ਕੇਕ ਜਾਂ ਤੁਸੀਂ ਕਰੀਮ ਵਾਲੇ ਕੇਕ ਲੈਣੇ ਤਾਂ ਉਹ ਵੀ ਇੱਥੋਂ ਮਿਲ ਜਾਣਗੇ। ਪਰ ਜਦੋਂ ਆਪਾਂ ਪਾਸਤਾ ਖਾਦਾ ਨਾ, ਓਏ ਹੋਏ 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 ਹੋਏ, one of the best pasta ਮੈਂ ਅੱਜ ਤੱਕ ਜਿੱਥੇ ਵੀ ਖਾਦਾ, ਇੰਨਾ ਸਵਾਦ।
ਹੂੰ।
ਤੁਸੀਂ ਵੀ ਕਦੇ ਆਓ ਤੇ ਜ਼ਰੂਰ ਖਾਣਾ ਹੈ।
ਬਹੁਤ ਸਵਾਦ ਹੈ।
ਸੋ ਹੁਣ ਮੈਨੂੰ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਹੋਰ ਰੈਸਟੋਰੈਂਟ ਹੈ ਬਿਲਕੁਲ ਹੌਟ ਬ੍ਰੈਡ ਦੇ ਨਾਲ, Belfrance. ਸੋ ਆਪਾਂ ਉੱਥੇ ਵੀ ਚੱਲਦੇ ਹਾਂ, ਅਲੱਗ-ਅਲੱਗ ਬੇਕਰੀ ਦੀਆਂ ਆਈਟਮਸ ਇੱਥੇ ਮਿਲਦੀਆਂ ਨੇ, ਜਾਵਾਂਗੇ, ਦੇਖਾਂਗੇ ਤੇ ਨਾਲੇ ਟੇਸਟ ਕਰਾਂਗੇ। ਚਲਿਏ ਫਿਰ, ਆ ਜਾਓ ਮੇਰੇ ਨਾਲ।
ਵਾਹ ਜੀ ਵਾਹ, ਬੈਲਫਰਾਂਸ ਦੇ ਅੰਦਰ ਆ ਕੇ ਮਤਲਬ ਫ੍ਰੈਗਰੈਂਸ ਇੰਨੀ ਅੱਛੀ ਆ ਰਹੀ ਹੈ ਕੇਕਸ ਐਂਡ ਪੇਸਟਰੀਜ਼ ਦੀ, ਹੋਏ ਹੋਏ, ਮੈਂ ਦੱਸ ਨਹੀਂ ਸਕਦਾ। ਮਤਲਬ ਮੈਂ ਤੇ ਰੱਬ ਨੂੰ ਕਹਿੰਦਾ, ਜੇ ਕਿਤੇ ਮੈਨੂੰ ਇੱਕ ਦਿਨ ਦੇ ਲਈ ਕਿਤੇ ਕੈਦ ਵੀ ਕਰਨਾ ਹੋਵੇ ਨਾ, ਤਾਂ ਕਿਸੇ ਬੇਕਰੀ ਜਾਂ ਕਿਸੇ ਬੇਕਰ ਸ਼ਾਪ ਦੇ ਵਿੱਚ ਮੈਨੂੰ ਕੈਦ ਕਰ ਦਿਓ, ਉਹ ਪਤਾ ਹੀ ਨਹੀਂ ਲੱਗੇਗਾ ਕਿ ਚੌਵੀ ਘੰਟੇ ਕਿੱਥੇ ਨਿਕਲੇ। ਮੈਂ ਤਾਂ ਖਾ ਖਾ ਕੇ ਨੇਰ ਪਾ ਦੂੰਗਾ। ਸੋ ਇੱਕ ਕੰਮ ਕਰਦੇ ਆ, ਆਓ ਤੁਹਾਨੂੰ Belfrance ਦਾ ਟੂਰ ਕਰਾਉਂਦੇ ਆ ਤੇ ਦਿਖਾਉਂਦੇ ਆ ਕਿ ਕੀ ਕੀ ਹੈ ਇੱਥੇ ਘੈਂਟ ਘੈਂਟ ਚੀਜ਼ਾਂ ਖਾਣ ਨੂੰ। ਆ ਜਾਓ ਮੇਰੇ ਨਾਲ।
Welcome to Hot Breads and Belfrance.
ਸੋ ਜੀ, ਆਪਾਂ Belfrance ਬੇਕਰੀ ਵੀ ਤੁਹਾਨੂੰ ਹੁਣੇ-ਹੁਣੇ ਘੁਮਾ ਦਿੱਤੀ ਹੈ। ਹੁਣ ਮੈਂ ਤੁਹਾਨੂੰ ਮਿਲਾਨ ਜਾ ਰਿਹਾ the captain of the ship, ਜਿਹੜੇ ਇਸ ਬਿਜ਼ਨਸ ਨੂੰ ਰਨ ਕਰ ਰਹੇ ਨੇ। ਮਿਲੀਏ ਫਿਰ, ਆ ਜਾਓ ਮੇਰੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਗੁੱਡ।
ਸਲੋ ਜੀ, ਮੈਂ ਹਾਂ ਜੀ Belfrance ਤੇ ਹੌਟ ਬ੍ਰੈਡ ਦੇ ਜਿਹੜਾ ਬਿਜ਼ਨਸ ਰਨ ਕਰ ਰਹੇ ਨੇ ਸਰਦਾਰ ਸਤਿੰਦਰ ਸਿੰਘ ਜੀ, ਉਹਨਾਂ ਦੇ ਨਾਲ। ਹੋਰ ਸਰ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, thank you.
ਇੱਕ ਚੀਜ਼ ਸਰ, ਮੈਂ ਬੜਾ ਉਤਾਵਲਾ ਸੀ ਪੁੱਛਣ ਦੇ ਲਈ ਕਿ ਕਿੰਨਾ ਟਾਈਮ ਹੋ ਗਿਆ ਹੈ ਦੋਨੋਂ ਬਿਜ਼ਨਸ ਨੂੰ ਤੁਹਾਨੂੰ ਰਨ ਕਰਦੇ ਹੋਏ?
ਓਕੇ, ਹੌਟ ਬ੍ਰੈਡ ਨੂੰ ਤਕਰੀਬਨ ਪੱਚੀ ਛੱਬੀ ਸਾਲ ਹੋ ਗਏ ਬਾਈ God's grace.
Okay.
And Belfrance ਨੂੰ ਵੀ ਅਰਾਊਂਡ ਅੱਠ ਦਸ ਸਾਲ ਦੇ ਆਸ-ਪਾਸ ਸੇ ਹੋ ਗਏ ਜੀ।
ਮਤਲਬ ਪੱਚੀ ਛੱਬੀ ਸਾਲ ਹੌਟ ਬ੍ਰੈਡ ਹੋ ਗਏ। ਮਤਲਬ ਜਿਹੜੇ ਪਹਿਲਾਂ ਬੱਚੇ ਉੱਥੇ ਆਂਦੇ ਸੀ, ਉਹ ਵੱਡੇ ਹੋ ਕੇ ਵਿਆਹ ਹੋਣ ਤੋਂ ਬਾਅਦ ਉਹਨਾਂ ਦੇ ਬੱਚੇ ਵੀ ਅੱਗੇ ਆਉਣੇ ਸ਼ੁਰੂ ਹੋ ਗਏ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਜਿਹੜੇ ਪਹਿਲਾਂ ਆਪੀ ਸਟੂਡੈਂਟ ਸੀ, ਉਹ ਹੁਣ ਉਹਨਾਂ ਦੀ ਮੈਰਿਜ ਹੋ ਗਈ, ਅੱਗੋਂ ਉਹਨਾਂ ਦੇ ਬੱਚੇ ਹੁਣ ਜਿਹੜੇ ਉਹ ਵੱਡੇ ਹੋ ਰਹੇ ਨੇ, ਉਹ ਹੁਣ ਫੈਮਿਲੀ ਨਾਲ, ਪੇਰੈਂਟਸ ਨਾਲ ਆ ਰਹੇ ਨੇ।
ਹਾਂਜੀ ਓਕੇ ਓਕੇ, ਤੁਸੀਂ ਦੇਖਿਆ ਆਪਾਂ ਜਦੋਂ ਉਧਰ ਪਾਸਤਾ ਖਾਦਾ, ਵਾਹ ਜੀ ਵਾਹ, thank you ਜੀ, thanks a lot sir. ਅਸੀਂ ਉਧਰ ਗਏ, ਹੌਟ ਬ੍ਰੈਡ ਪਾਸਤਾ ਖਾਦਾ, ਮਾਈਂਡ ਬਲੋਇੰਗ ਪਾਸਤਾ। ਮੈਂ life 'ਚ ਕਦੀ ਇਦਾਂ ਦਾ ਪਾਸਤਾ ਨਹੀਂ ਖਾਦਾ।
Thank you, thank you, Thank you so much.
ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਸ਼ੈਫ ਇੱਥੇ ਅਹ, ਜਿੰਨੀਆਂ ਵੀ ਆਈਟਮਸ ਉਹ ਪ੍ਰਿਪੇਅਰ ਕਰਦੇ ਨੇ, ਉਹ ਸਪੈਸ਼ਲ ਸ਼ੈਫਸ ਕਿਤੋਂ ਆਏ ਹੋਏ ਨੇ, ਤੁਸੀਂ ਉਹਨਾਂ ਨੂੰ ਲਿਆਂਦਾ ਹੋਇਆ, ਜਾਂ ਫਿਰ ਲੋਕਲ ਹੀ ਸ਼ੈਫਸ ਨੇ?
ਜੀ, ਕੁਝ ਬਾਹਰ ਦੇ ਨੇ, ਕੁਝ ਲੋਕਲ ਨੇ।
ਓਕੇ।
ਐਂਡ ਬੇਸਿਕਲੀ ਵਾਟਐਵਰ ਜੋ ਵੀ ਅਸੀਂ ਕਸਟਮਰ ਨੂੰ ਸਰਵ ਕਰਦੇ ਹਾਂ, ਅਹ, ਇੱਕ ਗੱਲ ਤੇ ਉਹਨਾਂ ਦੇ ਵੀ ਦਿਲ 'ਚ ਹੁੰਦੀ ਹੈ ਤੇ ਇੱਕ ਗੱਲ ਸਾਡੇ ਵੀ ਦਿਲ 'ਚ ਹੈਗੀ ਕਿ ਅਸੀਂ ਜੋ ਕਰੀਏ ਬਹੁਤ ਪਿਆਰ ਨਾਲ ਤੇ ਦਿਲੋਂ ਬਣਾ ਕੇ ਕਰੀਏ।
ਹਾਂਜੀ
ਜਿਹੜਾ ਮੇਨ ਇੰਗਰੀਡੀਐਂਟ ਹੈਗਾ, ਉਹ ਅਸੀਂ ਜੋ ਦਿਲੋਂ ਇੰਨੇ ਪਿਆਰ ਨਾਲ ਬਣਾਉਂਦੇ ਆ, ਉਹਦਾ ਫਿਰ taste, you know anything you cook, ਜੋ ਵੀ ਤੁਸੀਂ ਭਾਵੇਂ ਦਿਲੋਂ ਕਰੋ, that result, the outcome is very good.
ਬਿਲਕੁਲ
That is the main thing.
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਔਰ ਸਰ, ਤੁਸੀਂ, ਮੈਂ ਦਰਸ਼ਕਾਂ ਨੂੰ ਆਪਣੇ ਕੈਮਰਾ ਥਰੂ ਦਿਖਾ ਤਾਂ ਦਿੱਤਾ ਵੇ ਹੌਟ ਬ੍ਰੈਡ 'ਚ ਕੀ ਕੀ ਉਹਨਾਂ ਨੂੰ ਮਿਲੇਗਾ ਤੇ ਇੱਧਰ ਕੀ ਮਿਲੇਗਾ। ਤੁਸੀਂ ਵੀ ਇੱਕ ਵਾਰੀ ਦੱਸ ਦਿਓ ਕਿ ਜੇ ਕੋਈ ਇੱਥੇ ਆਂਦਾ ਹੈ, ਚੀਜ਼ਾਂ ਪਰਚੇਜ਼ ਕਰਦਾ ਹੈ, ਤਾਂ ਉਹਨਾਂ ਨੂੰ ਕਿਹੜੀ ਕਿਹੜੀ ਵੈਰਾਈਟੀ ਬਾਕੀ ਬੇਕਰੀਜ਼ ਨਾਲੋਂ ਹਟ ਕੇ ਮਿਲੇਗੀ?
ਦੇਖੋ, when we started Hot Bread, ਉਦੋਂ ਇੱਥੇ ਬੜੀ ਲਿਮਿਟਿਡ ਚੋਇਸ ਹੈ।
ਹਾਂਜੀ ਓਕੇ
ਲਾਈਕ ਪੇਸਟਰੀਜ਼ ਹੋਈ, ਅਹ, ਪੁਰਾਣੇ ਜਿਹੜੇ ਸਟਾਈਲ ਦੀਆਂ ਜਿਹੜੀ ਚੱਲਦੀਆਂ ਨੇ।
ਹੂੰ ਹੂੰ
ਇੱਕ ਅਸੀਂ ਟ੍ਰੈਂਡ ਚੇਂਜ ਕੀਤਾ, ਜਿਹੜੀ ਨਵੀਂ ਪੇਸਟਰੀਜ਼ ਆਈਆਂ ਔਰ ਨਵਾਂ ਜਿਹੜੇ ਅਸੀਂ ਕੇਕਸ ਲਾਂਚ ਕੀਤੇ, ਉਹ ਕਸਟਮਰ ਜਿਹੜੇ ਸਾਡੇ ਸੀ, ਉਹ ਅਮੇਜ਼ਡ ਹੋ ਗਏ ਕਿ ਪੇਸਟਰੀ ਵੀ ਇੰਨੀ ਟੇਸਟੀ ਹੋ ਸਕਦੀ, ਕੇਕ ਵੀ ਇੰਨੇ ਅੱਛੇ ਹੋ ਸਕਦੇ ਨੇ।
ਓਕੇ ਹੂੰ ਹੂੰ
ਜਿਹੜਾ ਬਦਲਾਅ ਦਾ ਦੌਰ ਸੀ, ਉਹ ਹੌਟ ਬ੍ਰੈਡ ਲੈ ਕੇ ਆਇਆ।
ਓਕੇ
ਅੱਜ ਵੀ by God's grace we are even better than before. ਅਸੀਂ ਆਪਣਾ ਡੇਲੀ ਅਪਗ੍ਰੇਡ ਕਰਦੇ ਹਾਂ ਤੇ ਚਲੋ, ਆਲ thanks to God. ਤੇ ਉਹ ਜਿਹੜਾ ਸਾਡਾ ਹੌਟ ਬ੍ਰੈਡ ਦੀ ਸਪੈਸ਼ਲਿਟੀ ਹੈ, ਜਿਹੜੇ ਕੇਕਸ ਨੇ ਐਂਡ ਉੱਤੇ ਹੌਟ ਬ੍ਰੈਡ ਦਾ ਸਾਡਾ ਜਿਹੜਾ ਫੈਮਿਲੀ ਰੈਸਟੋਰੈਂਟ ਹੈ, ਉੱਥੇ ਜੋ ਫੂਡ ਹੈ, ਜੋ ਵੀ ਭਾਵੇਂ that is South Indian, kathi rolls, Chinese, pasta, pizzas, burger, ਭਾਵੇਂ Indian food, tikki chaat, whatever, that all food ਜਿਹੜਾ ਵੀ ਤੁਸੀਂ ਉੱਥੇ ਟਰਾਈ ਕਰੋਗੇ, ਸਾਰਾ ਤੁਹਾਨੂੰ ਅਮੇਜ਼ਿੰਗ ਮਿਲੇਗਾ and it's for a complete package stay for a family.
ਹੂੰ ਹੂੰ
ਹਰ ਚੀਜ਼ ਜਿਹਨੇ ਜੋ ਖਾਣੀ ਹੈ, everything is there.
ਸੋ ਹੁਣ ਕਦੇ ਵੀ ਤੁਸੀਂ ਬਰਥਡੇ ਸੈਲੀਬ੍ਰੇਟ ਕਰਨਾ, ਕੇਕ ਇੱਥੋਂ ਲੈ ਕੇ ਜਾਓ। ਇੱਥੇ ਆ ਕੇ ਬਰਥਡੇ ਸੈਲੀਬ੍ਰੇਟ ਕਰਨਾ, ਆਓ ਉੱਪਰ ਰੈਸਟੋਰੈਂਟ 'ਚ ਉਹਨਾਂ ਦੇ ਪਾਰਟੀ ਕਰੋ। ਬਹੁਤ ਸੋਹਣੇ ਹਾਲਸ ਨੇ, ਮੈਂ ਤੁਹਾਨੂੰ ਦਿਖਾਇਆ ਇਹ ਰੈਸਟੋਰੈਂਟ ਕਿੰਨਾ ਪਿਆਰਾ ਹੈ ਔਰ ਖਾਣਾ ਇੰਨਾ ਸਕਰਮਸ਼ੀਅਸ, ਮਤਲਬ ਮਜ਼ਾ ਆ ਗਿਆ।
Thank
so sir, ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਕਦੀ ਵੀ ਲੁਧਿਆਣੇ ਆਉਂਦੇ ਹੋ, ਸਰਾਭਾ ਨਗਰ ਮਾਰਕੀਟ ਆਉਂਦੇ ਹੋ, ਬੈਲਫਰਾਂਸ ਤੇ ਹੌਟ ਬ੍ਰੈਡ ਜ਼ਰੂਰ ਹੋ ਕੇ ਜਾਓ। ਮਾਈਂਡ ਬਲੋਇੰਗ ਤੁਹਾਨੂੰ ਸਾਰਾ ਕੁਝ ਮਿਲੇਗਾ।
ਔਰ ਜਿਹੜਾ ਸਾਡਾ ਬੈਲਫਰਾਂਸ ਹੈ, ਇਹਦੇ ਬਾਰੇ ਮੈਂ ਕੁਝ ਦੱਸਣਾ ਚਾਹਾਂਗਾ।
ਹਾਂਜੀ। ਹਾਂਜੀ, ਸ਼ੋਰ ਸਰ, ਸ਼ੋਰ।
ਬੈਲਫਰਾਂਸ ਦੇ ਜਿਹੜੇ ਸਾਡੇ ਕੇਕਸ ਨੇ, they are super amazing.
ਹਾਂਜੀ ਵਾਹ
ਜਿਹੜਾ ਇੱਥੇ ਦਾ ਬੈਲਜੀਅਮ ਚਾਕਲੇਟ ਜੋ ਸਾਡੀ ਸਪੈਸ਼ਲਿਟੀ ਹੈ, ਜੋ ਅਸੀਂ ਇੱਥੇ ਚਾਕਲੇਟਸ ਬਣਾਉਂਦੇ ਹਾਂ, ਜੋ ਸਾਡਾ ਕੈਫੇ ਵੇ, ਸ਼ੇਕਸ ਨੇ, ਜੋ ਇੱਥੇ ਦਾ ਸਾਡਾ ਫੂਡ ਹੈ ਬੈਲਫਰਾਂਸ ਦਾ, it's super amazing, super awesome.
ਓਕੇ Okay
ਤੇ every day, by God's grace, we are growing. ਸਾਡੀ ਗਰੋਥ ਹਰ ਦਿਨ ਦੇ ਨਾਲ ਹੈਗੀ ਹੈ। ਕੋਈ ਕਸਟਮਰ ਦਾ ਜਿਹੜਾ ਫੁੱਟਫਾਲ ਹੈ, ਜਿਹੜਾ ਪਿਆਰ ਹੈ ਜਿਹੜਾ, ਉਹ ਡੇ ਬਾਈ ਡੇ ਗਰੋ ਕਰ ਰਿਹਾ ਸਾਡੇ ਵਾਸਤੇ ਤੇ that is the best thing and uh, that what I can say. ਜੀ ਜੀ।
ਸਰ, ਸਟਾਫ ਦੇ ਮਤਲਬ ਮੈਂ ਇਹ ਦੇਖਿਆ, ਖਾਣੇ ਦੇ ਨਾਲ ਨਾਲ ਸਟਾਫ ਵੀ ਬਹੁਤ ਜ਼ਿਆਦਾ ਕੋਆਪਰੇਟਿਵ। ਮਤਲਬ ਆਪਾਂ ਗਏ ਆ, ਇੰਨਾ ਪਿਆਰ ਦੇ ਨਾਲ ਸਾਰੇ ਇੱਕ ਦੂਜੇ ਨੂੰ ਮਤਲਬ ਬੁਲਾ ਰਿਹਾ, ਆਪਣੇ ਕਸਟਮਰਸ ਨੂੰ ਸਰਵ ਕਰ ਰਿਹਾ। It's mind blowing. ਮੈਂ ਸ਼ੋਰਿਟੀ ਲੈਣਾ ਕਿ ਤੁਸੀਂ ਜਦੋਂ ਵੀ ਹੌਟ ਬ੍ਰੈਡ ਜਾਂ ਬੈਲ ਫਰਾਂਸ ਆਓਗੇ, ਤੁਸੀਂ ਵੀ ਬਹੁਤ ਜ਼ਿਆਦਾ ਮਜ਼ਾ ਕਰੋਗੇ ਔਰ ਤੁਹਾਨੂੰ ਹਰ ਇੱਕ ਚੀਜ਼ ਬਹੁਤ ਜ਼ਿਆਦਾ ਸਵਾਦ ਲੱਗੂਗੀ।
Thank you, thank thank you so thank you so.
so thank you ਜੀ, ਬਹੁਤ ਚੰਗਾ ਲੱਗਾ ਜੀ ਮਿਲ ਕੇ। ਬਹੁਤ ਬਹੁਤ ਸ਼ੁਕਰੀਆ ਜੀ। ਚਲੋ ਜੀ, ਅੱਜ ਮਜ਼ਾ ਆ ਗਿਆ ਯਾਰ ਹੌਟ ਬ੍ਰੈਡ ਦੇ ਵਿੱਚ ਜਾ ਕੇ, ਫਿਰ ਬੈਲ ਫਰਾਂਸ ਦੇ ਵਿੱਚ ਜਾ ਕੇ। ਉਸ ਤੋਂ ਬਾਅਦ ਆਪਾਂ ਸਤਿੰਦਰ ਸਿੰਘ ਉਹਨਾਂ ਨੂੰ ਮਿਲੇ, ਉਹਨਾਂ ਨੇ ਆਪਣੇ ਦੋਨੋਂ ਬਿਜ਼ਨੈਸਿਸ ਬਾਰੇ ਬੜਾ ਚੰਗੇ ਤਰੀਕੇ ਦੇ ਨਾਲ ਐਲੈਬੋਰੇਟ ਕੀਤਾ। ਸੋ ਹੁਣ ਮੇਰੀ ਇੱਕ ਗੱਲ ਤੁਸੀਂ ਧਿਆਨ ਨਾਲ ਸੁਣ ਲਓ, ਜਦੋਂ ਵੀ ਲੁਧਿਆਣੇ ਆਣਾ ਤੇ ਸਰਾਭਾ ਨਗਰ ਮਾਰਕੀਟ ਦੇ ਵਿੱਚ ਸੌ ਪਰਸੈਂਟ ਆਣਾ ਤੇ ਆ ਕੇ ਬੈਲ ਫਰਾਂਸ ਤੇ ਹੌਟ ਬ੍ਰੈਡ ਦੇ ਵਿੱਚ ਆ ਕੇ ਖਾ ਪੀ ਕੇ ਜਾਣਾ। ਓਏ ਹੋਏ ਹੋਏ, ਮਜ਼ਾ ਆ ਜਾਏਗਾ। ਠੀਕ ਹੈ, ਪ੍ਰੋਮਿਸ। ਚਲੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਮਾਰਕੀਟ ਦੇ ਵਿੱਚ ਤੇ ਉੱਥੇ ਪਾਉਂਦੇ ਹਾਂ ਆਪਣੇ ਆਪਣੇ ਫਨੀ ਫਨੀ ਸਵਾਲ ਤੇ ਦੇਖਦੇ ਹਾਂ ਆਪਣੇ ਫਨੀ ਸਵਾਲਾਂ ਦੇ ਫਨੀ ਫਨੀ ਜਵਾਬ ਆਪਾਂ ਨੂੰ ਕਿਹਨਾਂ ਕੋਲ ਮਿਲਦੇ ਆ। ਚਲਿਏ ਫਿਰ, ਆ ਜਾਓ ਮੇਰੇ ਨਾਲ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
ਲਓ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ welcome ਹੈ ਜੀ ਸਾਡੇ ਸ਼ੋਅ travel masti ਦੇ ਵਿੱਚ, ਤੇ ਅੱਜ ਤੁਹਾਨੂੰ ਮਜ਼ੇ ਨਾਲ ਘੁਮਾਉਣ ਆਇਆ ਹੋਇਆ ਜੀ ਮੈਂ ਸਰਾਭਾ ਨਗਰ ਦੀ ਮਾਰਕੀਟ ਦੇ ਵਿੱਚ। ਨਜ਼ਾਰਾ ਪੂਰਾ ਆ ਰਿਹਾ, ਸਵਾਲਾਂ ਦੇ ਵਿੱਚ ਮੈਂ ਫਸਾਇਆ ਹੋਇਆ ਲੋਕਾਂ ਨੂੰ। ਹੁਣ ਦੇਖਦੇ ਆਂ ਗੁੰਝਲਦਾਰ ਸਵਾਲਾਂ ਦੇ ਜਵਾਬ ਆਉਂਦੇ ਆ ਕਿ ਨਹੀਂ। ਤੁਸੀਂ ਵੀ ਤੁੱਕਾ ਨਾਲ ਦੀ ਨਾਲ ਲਾਈ ਚੱਲਿਓ, ਲੋਕਾਂ ਤੋਂ ਵੀ ਪੁੱਛਦੇ ਆ। ਆ ਜਾਓ ਮੇਰੇ ਨਾਲ। ਅੱਛਾ ਭਾਈ, ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਮੱਛਰ ਔਰ ਗਰਮੀ ਤੋਂ ਇਲਾਵਾ ਜਿਹੜੀ ਬੰਦੇ ਦਾ ਖੂਨ ਚੂਸਦੀ ਹੈ?
ਬੰਦੇ ਜਨਾਨੀ।
ਨਹੀਂ ਨਹੀਂ, ਸਹੀ ਜਵਾਬ ਕੁਝ ਹੋਰ ਹੈ, ਬਾਅਦ ਚੋਂ ਦੱਸਦੇ ਆ। ਆ ਜਾਓ ਮੇਰੇ ਨਾਲ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬਿਲਕੁਲ ਗਲਤ ਹੈ ਪਰ ਹਰ ਬੰਦਾ ਉਹਨੂੰ ਪੀਣ ਲਈ ਕਹਿੰਦਾ?
ਹਰ ਬੰਦਾ ਉਹਨੂੰ ਪੀਣ ਲਈ ਕਹਿੰਦਾ।
ਹਾਂ, ਚੀਜ਼ ਗਲਤ ਹੈ, ਚੰਗੀ ਨਹੀਂ ਲੱਗਦੀ ਆਪਾਂ ਨੂੰ, ਪਰ ਹਰ ਬੰਦਾ ਉਹਨੂੰ ਪੀਣ ਲਈ ਕਹਿੰਦਾ।
ਦਾਰੂ।
ਉਹ ਨਹੀਂ ਯਾਰ, ਕੀ ਹੋ ਗਿਆ ਲੁਧਿਆਣੇ ਵਾਲਿਆਂ ਨੂੰ, ਸਾਰੇ ਇੱਕੋ ਹੀ ਜਵਾਬ ਦੇ ਰਹੇ ਨੇ। ਇਹ ਨਹੀਂ ਹੈਗਾ, ਜਵਾਬ ਕੁਝ ਹੋਰ ਹੈ।
ਕੀ ਹੈ, ਤੁਸੀਂ ਦੱਸ ਦਿਓ।
ਉਹ ਨਹੀਂ, ਮੈਂ ਉਹ ਤੇ ਐਪੀਸੋਡ ਦੇ ਐਂਡ ਤੇ ਦੱਸਾਂਗਾ। ਨਹੀਂ, ਮਤਲਬ ਤੁੱਕਾ ਵੀ ਨਹੀਂ ਲੱਗਿਆ।
ਗਲਤ ਆ ਪਰ ਪੀਣ ਨੂੰ ਕਹਿੰਦਾ।
ਹਾਂ,
ਬੰਦਾ ਹੀ ਕਹਿੰਦਾ, ਜਨਾਨੀ ਨਹੀਂ ਕਹਿੰਦੀ।
ਸਾਰੇ ਹੀ ਕਹਿੰਦੇ ਆ, ਬਜ਼ੁਰਗ, ਬੱਚਾ, ਬੰਦਾ, ਜਨਾਨੀ, ਹਰ ਕਿਸੇ ਨੂੰ ਆਪਾਂ ਇਹ ਕਹਿੰਦੇ ਆ, ਚਾਹੇ ਕੋਈ ਛੋਟਾ ਬੱਚਾ ਹੋਵੇ, ਆਪਾਂ ਉਹਨੂੰ ਵੀ ਇਹ ਗੱਲ ਕਹੀਦੀ ਆ। ਚੀਜ਼ ਭਾਵੇਂ ਗਲਤ ਹੈ ਪਰ ਆਪਾਂ ਉਹਨੂੰ ਪੀਣ ਲਈ ਕਹਿੰਦੇ ਆ।
ਨਹੀਂ, ਸੌਰੀ ਸਰ।
ਸੌਰੀ, ਕੋਈ ਗੱਲ ਨਹੀਂ ਹੈ, ਆ ਜਾਓ ਫਿਰ ਅੱਗੇ। ਇਹੋ ਜਿਹੀ ਕਿਹੜੀ ਚੀਜ਼ ਹੈ ਸਾਊਥ ਇੰਡੀਆ ਦੇ ਵਿੱਚ, ਉਹਨੂੰ ਚਾਹੇ ਆਪਾਂ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਰਹਿੰਦੀ ਇੱਕ ਸਮਾਨ ਹੈ, ਮਤਲਬ ਉਹ ਸੇਮ ਰਹਿੰਦੀ ਹੈ?
ਹੂੰ ਨਹੀਂ ਆਈਡੀਆ ਭਾਜੀ।
ਔਖਾ ਪੁੱਛ ਲਿਆ ਮੈਂ ਸਵਾਲ?
ਨਹੀਂ, ਔਖਾ ਤਾਂ ਨਹੀਂ ਹੈ, ਸੌਖਾ ਹੀ ਹੈ, ਪਰ ਸਾਡੇ ਲਈ ਔਖਾ ਬਣ ਗਿਆ ਇਹ।
ਥੋੜਾ ਟ੍ਰਿਕੀ ਹੈ ਨਾ। ਚਲੋ ਕੋਈ ਨਹੀਂ, ਤੁਸੀਂ ਘੁੰਮੋ, ਮੈਂ ਅੱਗੇ ਪੁੱਛਦਾ, ਸ਼ਾਇਦ ਕਿਸੇ ਨੂੰ ਅੱਗੇ ਪਤਾ ਹੋਵੇ ਨਾ।
ਹਾਂ, ਡੈਫੀਨਿਟਲੀ, ਅਗਰ ਪਤਾ ਲੱਗਿਆ ਤਾਂ ਮੈਨੂੰ ਵੀ ਜ਼ਰੂਰ ਦੱਸਿਓ।
ਆ ਮੈਂ ਜ਼ਰੂਰ ਦੱਸਾਂਗਾ ਭਾਜੀ, ਜ਼ਰੂਰ ਦੱਸਾਂਗਾ। गर्मी और मच्छर के अलावा ऐसी कौन सी चीज है जो इंसान का खून चूसती है?
गर्मी और मच्छर के अलावा
कौन सी चीज है जो इंसान का खून चूसती है?
अरे खटमल हो गए।
खटमल? खटमल होगा। नहीं यार, खटमल नहीं, कुछ और है। ਅੱਛਾ ਫਿਰ ਇਹ ਸਵਾਲ ਬੜਾ ਸੌਖਾ ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਮੱਛਰ ਤੇ ਗਰਮੀ ਤੋਂ ਇਲਾਵਾ ਜਿਹੜੀ ਬੰਦੇ ਦਾ ਲਹੂ ਚੂਸਦੀ ਆ?
ਜਨਾਨੀ। ਜਨਾਨੀ।
ਤਿੰਨ ਤਿੰਨਾਂ ਚੋਂ ਵਿਆਹ ਕੌਣ ਆ?
ਦੋਨੋਂ ਨਹੀਂ, ਭਾਈ ਵਿਆਹੇ ਆ।
ਭਾਜੀ ਵਿਆਹੇ ਆ। ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਹੋ ਗਏ ਭਾਈ ਦੋ ਸਾਲ।
ਦੋ ਸਾਲ ਹੋ ਗਏ। ਵੀਰੇ, ਇੰਨੀ ਛੇਤੀ ਤੁਸੀਂ ਤੰਗ ਹੋ ਗਏ ਆ ਵਿਆਹ ਤੋਂ?
ਭਾਈ ਹੁਣ ਕੀ ਦੱਸੀਏ ਭਾਈ ਹੁਣ।
ਤੰਗ ਤਾਂ ਨਹੀਂ ਹੈਗੇ, ਚਲੋ ਉਦਾਂ ਮਖੌਲ ਕਰਦੇ ਆ।
ਨਹੀਂ, ਮਖੌਲ ਨਹੀਂ, ਇਹ ਇਹ ਮੈਨੂੰ ਲੱਗਦਾ ਉਹਨੇ ਇੱਕ ਹਫ਼ਤੇ ਲਈ ਰੋਟੀ ਪਾਣੀ ਬੰਦ ਹੈ।
ਕੁਆਰਾ, ਉਹਨੇ ਕਿਹਾ ਕਿ
ਕੁਆਰੇ ਬੰਦੇ ਨੇ ਕਿਹਾ। ਮੇਰੇ ਇਹੋ ਜਿਹੀਆਂ ਗੱਲਾਂ ਕੈਮਰੇ ਤੇ ਨਹੀਂ ਬੋਲੀ ਦੀਆਂ ਹੁੰਦੀਆਂ ਵੀ ਕਈ ਵੇਲੇ ਵਿਆਹ ਵੀ ਰੁਕ ਜਾਂਦਾ ਹੁੰਦਾ ਬੰਦੇ ਦਾ ਹੈ। ਚਲੋ ਕੋਈ ਗੱਲ ਨਹੀਂ, ਪਰ ਸਹੀ ਜਵਾਬ ਕੁਝ ਹੋਰ ਹੈ। ਉਹ ਕੀ ਹੈ, ਮੈਂ ਥੋੜੇ ਜਿਹਾ ਰੁਕ ਕੇ ਦੱਸਾਂਗਾ। ਮੈਂ ਦੂਜਾ ਸਵਾਲ ਬਾਈ ਦੇ ਕੋਲੋਂ ਪੁੱਛਦਾ, ਸ਼ਾਇਦ ਬਾਈ ਨੂੰ ਪਤਾ ਹੋਵੇ। ਇਹੋ ਜਿਹੀ ਕਿਹੜੀ ਚੀਜ਼ ਹੈ, ਹੁੰਦੀ ਤੇ ਗਲਤ ਹੈ ਪਰ ਫੇਰ ਵੀ ਅਸੀਂ ਸਾਰਿਆਂ ਨੂੰ ਉਹਨੂੰ ਪੀਣ ਲਈ ਕਹਿੰਦੇ ਆ?
ਹੁੰਦੀ ਤਾਂ ਗਲਤ ਆ, ਪੀਣ ਨੂੰ ਕਹਿੰਦੇ ਆ।
ਬਰਾਂਡੀ।
ਉਹ ਨਹੀਂ ਯਾਰ, ਯਾਰ ਇਹ ਕਿਹੋ ਜਿਹੀਆਂ ਗੱਲਾਂ, ਦਵਾਈ ਤਾਂ ਹੁੰਦੀ ਸਹੀ ਚੀਜ਼ ਹੈ, ਇਹ ਪਤਾ ਨਹੀਂ ਵਿੱਚ ਕੀ ਕੀ ਕਹੀ ਜਾਂਦੇ ਨੇ। ਪਰ ਚਲੋ ਇਹਦਾ ਸਹੀ ਜਵਾਬ ਕੀ ਹੈ ਮੈਂ ਬਾਅਦ ਵਿੱਚ ਦੱਸਦਾ, ਆ ਜਾਓ ਮੇਰੇ ਨਾਲ। ਅੱਛਾ ਬਈ ਇਹ ਦੱਸੋ ਕਿ ਇਹੋ ਜਿਹੀ ਸਾਊਥ ਇੰਡੀਆ 'ਚ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ ਇੱਕੋ ਜਿਹੀ ਰਹਿੰਦੀ ਹੈ?
ਪਤਾ ਨਹੀਂ ਯਾਰ ਫਿਰ ਯਾਰ।
ਕੋਈ ਤੁੱਕਾ ਤੱਕਾ ਲਾਓ।
ਤੁੱਕਾ ਲਾਉਣ ਜੋਗੇ ਹੈ ਹੀ ਨਹੀਂ ਆਪਾਂ, ਪੜ੍ਹਿਆ ਲਿਖਿਆ ਮੁੰਡਾ ਵਾ।
ਆ ਲੈ ਬਈ, ਪੜ੍ਹਿਆ ਲਿਖਿਆ ਬਾਈ ਆ ਗਿਆ। ਪੜ੍ਹੇ ਲਿਖੇ ਬਾਈ ਨੂੰ ਸਵਾਲ ਪੁੱਛਦੇ ਹਾਂ, ਸ਼ਾਇਦ ਬਾਈ ਨੂੰ ਜਵਾਬ ਪਤਾ ਹੋਵੇ। ਅੱਛਾ ਬਾਈ ਇਹ ਦੱਸੋ ਵੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਹੁੰਦੀ ਗਲਤ ਹੈ ਪਰ ਫਿਰ ਵੀ ਅਸੀਂ ਉਹਨੂੰ ਪੀਣ ਲਈ ਕਹਿੰਦੇ ਆ, ਚਾਹੇ ਕੋਈ ਲੇਡੀਜ਼ ਹੋਣ, ਜੈਂਟਸ ਹੋਣ, ਬੱਚੇ ਹੋਣ, ਛੋਟੇ ਛੋਟੇ ਬੱਚਾ ਵੀ ਹੋਵੇ, ਵੱਡੇ ਤੋਂ ਵੱਡਾ ਬਜ਼ੁਰਗ ਵੀ ਹੋਵੇ, ਅਸੀਂ ਉਹਨੂੰ ਉਹ ਚੀਜ਼ ਪੀਣ ਲਈ ਕਹਿੰਦੇ ਹਾਂ, ਹੁੰਦੀ ਚੀਜ਼ ਉਹ ਗਲਤ ਹੈ।
ਉਹ ਪੈਗ ਹੀ ਹੈਗਾ ਹੋਰ ਤਾਂ।
ਉਹ ਨਹੀਂ ਨਹੀਂ, ਆਪਾਂ ਯਾਰ ਲੈ ਬੱਚਿਆਂ ਨੂੰ ਕਦ ਕਹਿੰਦੇ ਆ ਪੀਣ ਨੂੰ? ਗੱਲ ਪੂਰੀ ਸੁਣੀ ਦੀ ਹੁੰਦੀ ਹੈ।
ਇਹ ਤਾਂ ਹੁਣ ਕੀ ਕਹਿ ਸਕਦੇ।
ਕੀ ਕਹਿ ਸਕਦੇ ਆ, ਚੱਲ ਕੋਈ ਗੱਲ ਨਹੀਂ। ਮੈਂ ਮੈਨੂੰ ਲੱਗਦਾ ਜ਼ਿਆਦਾ ਔਖਾ ਸਵਾਲ ਪੁੱਛ ਲਿਆ ਯਾਰ, ਕਿਸੇ ਨੂੰ ਇਹਦਾ ਜਵਾਬ ਨਹੀਂ ਪਤਾ ਲੱਗਣ ਡਿਆ। ਆ ਇੱਧਰ ਭਾਈ ਸਾਹਿਬ ਉਹਨਾਂ ਨੂੰ ਵੀ ਇੱਕ ਸਵਾਲ ਪੁੱਛਦੇ ਆ, ਆ ਜਾਓ ਇੱਧਰ ਜਰਾ।
ਉਹਨਾਂ ਨੂੰ
ਆ ਜਾਓ ਬਾਈ, ਲੈ ਕੋਈ ਗੱਲ ਨਹੀਂ ਆ। ਬਾਈ ਹੁਣੀ ਕਹਿੰਦੇ ਕਿ ਬਾਈ ਨੂੰ ਕੁਝ ਮੱਝਾਂ ਬਾਰੇ ਪੁੱਛ ਲਓ। ਹੈ ਚਲ ਮੱਝਾਂ ਬਾਰੇ ਚੱਲ ਸਵਾਲ ਪੁੱਛਦੇ, ਸ਼ਾਇਦ ਤੁਹਾਨੂੰ ਜਵਾਬ ਪਤਾ ਹੋਵੇ ਕਿ ਗਰਮੀ ਤੇ ਮੱਛਰ ਇਹਨਾਂ ਦੋਨਾਂ ਤੋਂ ਇਲਾਵਾ ਇਹੋ ਜਿਹੀ ਤੀਜੀ ਕਿਹੜੀ ਚੀਜ਼ ਆ ਜਿਹੜੀ ਬੰਦੇ ਦਾ ਲਹੂ ਚੂਸਦੀ ਆ? ਨਹੀਂ, ਤੁਸੀਂ ਹੱਸ ਪਏ, ਜਵਾਬ ਨਹੀਂ ਦਿੱਤਾ। ਤੁਹਾਡੇ ਹਾਸੇ 'ਚ ਮੈਨੂੰ ਜਵਾਬ ਦਿੱਤਾ।
ਉਹ ਤਾਂ ਮੱਖ ਵੀ ਹੈਗੀ ਐ ਤਾਂ ਉਹ ਵੀ ਚੂਸਦੀ ਐ।
ਲੈ, ਮੱਖ ਮੱਖ ਵੀ ਖੂਨ ਚੂਸਦੀ ਹੈ, ਪਰ ਨਹੀਂ, ਸਹੀ ਜਵਾਬ ਕੁਝ ਹੋਰ ਹੈ। ਪਰ ਅੱਧਾ Ludhiana ਯਾਰ ਜਨਾਨੀ ਪਿੱਛੇ ਪਿਆ ਹੋਇਆ ਵੀ ਜਨਾਨੀ ਬੰਦੇ ਦਾ ਖੂਨ ਚੂਸਦੀ ਹੈ, ਪਰ ਸਹੀ ਜਵਾਬ ਕੀ ਹੈ ਮੈਂ ਐਪੀਸੋਡ ਦੇ ਐਂਡ ਤੇ ਦੱਸਦਾ। ਹਾਂਜੀ ਵੀਰੇ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ।
ਤੂੰ ਤਾਂ ਯਾਰ ਆਉਂਦੇ ਆਉਂਦੇ ਇੱਕਦਮ ਬ੍ਰੇਕ ਮਾਰਤੀ, ਕੀ ਗੱਲ ਹੋ ਗਈ?
ਕੁਛ ਨਹੀਂ ਵੀਰੇ।
ਅੱਛਾ ਅੱਛਾ ਬਾਈ ਇਹ ਦੱਸੋ ਕਿ ਇਹ ਸਾਊਥ ਇੰਡੀਆ 'ਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਚਾਹੇ ਸਿੱਧੀ ਪੜੀਏ ਚਾਹੇ ਪੁੱਠੀ ਪੜੀਏ ਇੱਕੋ ਜਿਹੀ ਰਹਿੰਦੀ ਹੈ?
ਨਾ ਵੀਰੇ, ਇਹਦਾ ਪਤਾ ਨਹੀਂ ਯਾਰ।
ਇਹਦਾ ਨਹੀਂ ਪਤਾ?
ਨਾ ਭਰਾਵਾ।
ਹੋਰ ਕਿਹਦਾ ਪਤਾ ਫਿਰ? ਚੱਲ ਕੋਈ ਗੱਲ ਨਹੀਂ, ਅੱਗੇ ਪੁੱਛਦੇ ਆ ਫਿਰ, ਆ ਜਾਓ। ਅੱਛਾ ਬਈ ਇਹ ਦੱਸ ਵੀ ਇਹ ਸਾਊਥ ਇੰਡੀਆ 'ਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜੋ ਚਾਹੇ ਪੁੱਠਾ ਪੜੋ ਉਹ ਇੱਕ ਸਮਾਨ ਰਹਿੰਦੀ ਹੈ?
ਸਾਨੂੰ ਨਹੀਂ ਪਤਾ ਜੀ।
ਨਹੀਂ ਪਤਾ? ਕੋਈ ਤੁੱਕਾ ਵੀ ਨਹੀਂ?
ਤੁੱਕਾ ਵੀ।
ਕੋਈ ਆਈਡੀਆ ਵੀ ਨਹੀਂ? ਕੋਈ ਗੱਲ ਨਹੀਂ, ਲੁਧਿਆਣੇ ਦੇ ਵਿੱਚ ਹੋਰ ਬਥੇਰੇ ਬੰਦੇ ਨੇ, ਆਪਾਂ ਉਹਨਾਂ ਨੂੰ ਪੁੱਛਦੇ ਆ। ਆ ਜਾਓ। ਗਰਮੀ ਤੇ ਮੱਛਰ ਤੋਂ ਇਲਾਵਾ ਇਹੋ ਜਿਹੀ ਤੀਜੀ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦਾ ਲਹੂ ਚੂਸਦੀ ਆ? ਕੀ ਹੋ ਗਿਆ?
ਨਹੀਂ, ਆਪਣੀ ਵਾਲੀ ਨਹੀਂ ਚੂਸਦੀ ਬਿਲਕੁਲ ਵੀ।
ਬਾਈ ਨੇ ਸਿਰਫ ਆਪਣੇ ਆਪ ਨੂੰ ਯਾਨੀ ਕਿ ਸੱਚਾ ਦਿਖਾਉਣ ਦੇ ਲਈ ਇਹ ਗੱਲ ਕਹਿ ਤਾਂ ਦਿੱਤੀ ਹੈ ਕੈਮਰੇ ਤੇ। ਮੈਂ ਆਫ the camera ਜ਼ਰੂਰ ਪੁੱਛੂੰਗਾ ਇਹ ਗੱਲ, ਪਰ ਹਾਂ ਇਹ ਬਹੁਤ ਲੋਕੀ ਇਹੀ ਗੱਲ ਕਹਿ ਰਹੇ ਆ ਕਿ ਜਨਾਨੀ ਬੰਦੇ ਦਾ ਖੂਨ ਚੂਸਦੀ ਆ, ਪਰ ਇਹ ਸਹੀ ਜਵਾਬ ਨਹੀਂਗਾ, ਸਹੀ ਜਵਾਬ ਕੁਝ ਹੋਰ ਹੈ। ਇਹ ਵੀ ਮੈਂ ਤੁਹਾਨੂੰ ਹਿੰਟ ਦੇ ਦਿੰਦਾ।
ਦੱਸੋ, ਹਿੰਟ ਤਾਂ ਦਿਓ।
ਇਹੀ ਹਿੰਟ ਹੈ ਵੀ ਜਨਾਨੀ ਨਹੀਂ ਹੈ ਜੋ ਤੁਹਾਡੇ ਵੀ ਦਿਮਾਗ 'ਚ ਆਇਆ ਸੀ।
ਨਹੀਂ ਨਹੀਂ।
ਜ਼ਿੰਦਗੀ ਦਾ ਮੱਛਰ ਹੀ ਹੈ, ਨਹੀਂ ਪਤਾ ਨਹੀਂ।
ਨਹੀਂ ਪਤਾ ਹੈ? ਨਹੀਂ ਪਤਾ। ਚਲੋ ਕੋਈ ਗੱਲ ਨਹੀਂ, ਮੈਂ ਐਪੀਸੋਡ ਦੇ ਐਂਡ ਤੇ ਦੱਸਦਾ, ਤੁਸੀਂ ਜਦ ਤੱਕ ਘੁੰਮੋ, ਮੈਂ ਵਾਪਸੀ ਤੇ ਤੁਹਾਨੂੰ ਦੱਸਦਾ। ਅੱਜ ਦੱਖਣੀ ਭਾਰਤ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਆ ਜਿਹਨੂੰ ਚਾਹੇ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਇੱਕੋ ਜਿਹੀ ਰਹਿੰਦੀ ਹੈ?
ਇਹ ਤਾਂ ਕੋਈ ਮ- ਸਮਝ ਨਹੀਂ ਆ ਰਹੀ ਕੀ ਹੈ।
ਸਮਝ ਨਹੀਂ ਆ ਰਹੀ? ਇਹ ਔਖਾ ਪੁੱਛ ਲਿਆ ਮੈਂ ਸਵਾਲ ਨਾ, ਤਜਰਬੇ ਤੋਂ ਵੀ ਬਾਹਰ ਦਾ ਆ ਗਿਆ ਹੈ।
ਹਾਂ, ਬਾਹਰਲਾ ਬਾਹਰਲਾ ਇਹਦਾ ਇਹਦਾ ਪੁੱਠੀ ਦੋ ਇਹਦਾ ਹੁਣ ਜੇ ਕਹਿਣ ਨੂੰ ਤਾਂ ਸਾਲਾ ਅਸ਼ਲੀਲ ਜਿਹਾ ਸ਼ਬਦ ਹੋ ਜਾਂਦਾ, ਫਿਰ ਕਹਿਣਾ ਨਹੀਂ ਚਾਹੀਦਾ।
ਹਾਂ, ਕਹਿਣਾ ਨਹੀਂ ਚਾਹੀਦਾ। ਚਲੋ ਕੋਈ ਗੱਲ ਨਹੀਂ, ਆਓ ਫਿਰ ਆਪਾਂ ਅੱਗੇ ਚੱਲਦੇ ਹਾਂ, ਸ਼ਾਇਦ ਅੱਗੇ ਕਿਸੇ ਨੂੰ ਪਤਾ ਹੋਵੇ ਨਾ, ਟਰਾਈ ਕਰ ਲੈਂਦੇ ਹਾਂ, ਅੱਗੇ ਜਾ ਕੇ ਪੁੱਛ ਲੈਂਦੇ ਹਾਂ।
ਅੱਛਾ, ਇਹ ਇਹਦਾ ਸਵਾਲ ਦਾ ਜਵਾਬ ਪੁੱਛਦੇ ਬੰਦੇ।
ਅੱਜ ਜਵਾਬ ਪੁੱਛਦੇ ਫਿਰਦੇ ਆ ਜੀ।
ਅੱਛਾ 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 ਅੱਛਾ।
ਇਹ ਸਾਨੂੰ ਪੂਰੇ ਲੁਧਿਆਣੇ 'ਚ ਨਹੀਂ ਮਿਲਿਆ, ਚਲੋ ਦੇਖਦੇ ਹਾਂ ਸ਼ਾਇਦ ਅੱਗੋਂ ਮਿਲ ਜਾਵੇ। ਅੱਛਾ ਭਾਜੀ, ਇਹ ਦੱਸੋ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਇੱਕੋ ਸਮਾਨ ਹੈ?
ਨਹੀਂ ਪਤਾ। ਨਹੀਂ ਪਤਾ।
ਕੋਈ ਤੁੱਕਾ ਵੀ ਨਹੀਂ? ਨਹੀਂ ਪਤਾ। ਚਲੋ ਕੋਈ ਨਹੀਂ, ਆਜੋ ਅੱਗੇ ਪੁੱਛੀਏ ਕਿ ਗਰਮੀ ਤੇ ਮੱਛਰ ਤੋਂ ਇਲਾਵਾ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦਾ ਲਹੂ ਚੂਸਦੀ ਆ?
ਬਈ ਡਿਪੈਂਡ ਕਰਦਾ ਵੀ ਤੁਸੀਂ ਕਿਹੜੀ ਚੀਜ਼ ਨੂੰ ਜ਼ਿਆਦਾ ਮੰਨਦੇ ਹੋ।
ਅੱਛਾ, ਕਿਵੇਂ ਜੀ?
ਜਿਵੇਂ ਹੁਣ ਕਈ ਵਾਰੀ ਬੰਦਾ ਆਪਦੀ ਸਗੀ ਤੋਂ ਬੜਾ ਡਰਦਾ ਹੁੰਦਾ, ਉਹ ਵੀ ਇਸੇ ਚੀਜ਼ 'ਚ ਮੰਨਿਆ।
ਅੱਛਾ,
ਬਾਕੀ
ਆ ਬੰਦਾ ਆਪਦੀ ਸਗੀ ਤੋਂ ਬਾਹਲਾ ਡਰਦਾ ਹੁੰਦਾ। ਇਹ ਚੀਜ਼ ਇੱਕ ਤੁਸੀਂ ਕਾਪੀ ਪੈਨ ਚੱਕ ਕੇ ਨੋਟ ਕਰ ਲਓ ਹੈ। ਇਹ ਹਰ ਦੂਜੀ।
ਬਾਈ ਕਹਿਣਾ ਫਿਰ ਬਾਈ ਇੱਕੋ ਹੀ ਪੁੱਛੀ ਤੁਸੀਂ।
ਅੱਛਾ, ਇਹ ਇੱਕੋ ਹੀ ਆ,
ਬਹੁਤ ਇੱਕੋ ਬਹੁਤ ਨਾਲ ਦੀ ਹੈ।
ਇੱਕੋ ਹੀ ਬਹੁਤੇ ਨਾਲ ਦੀ ਆ। ਚਲੋ ਕੋਈ ਨਹੀਂ, ਇਹਦਾ ਸਹੀ ਜਵਾਬ ਤਾਂ ਨਹੀਂ ਮਿਲਿਆ, ਪਰ ਬਾਈ ਨੇ ਇੱਕ ਚੀਜ਼ ਦੱਸਤੀ ਆ ਵੀ ਆਪਣੀ ਸਗੀ ਤੋਂ ਬੰਦਾ ਬਾਹਲਾ ਡਰਦਾ ਹੈ, ਉਹ ਬਹੁਤ ਬਾਹਲਾ ਖੂਨ ਚੂਸਦੀ ਹੈ। ਹੁਣ ਬਾਈ ਦੀ ਜਿਹੜੀ ਵੀ ਸਗੀ ਹੋਏਗੀ, ਧਿਆਨ ਨਾਲ ਸੁਣ ਲਓ ਬਾਈ ਕੀ ਕਹਿ ਰਿਹਾ ਹੈ। ਇੱਧਰ ਬਾਈ ਉਹਨਾਂ ਨੂੰ ਪੁੱਛਦੇ ਆ ਸਵਾਲ ਅਗਲਾ ਆਪਣਾ। ਬਾਈ ਇਹ ਦੱਸੋ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜੋ ਚਾਹੇ ਪੁੱਠਾ ਪੜੋ, ਇੱਕੋ ਸਮਾਨ ਹੈ ਉਹ?
ਮੈਨੂੰ ਪਤਾ ਹੀ ਨਹੀਂ ਹੈਗਾ ਯਾਰ।
ਕੋਈ ਤੁੱਕਾ ਧੱਕਾ ਹੀ ਲਾਉਂਦਾ ਬੰਦਾ, ਜਿੱਦਾਂ ਤੁਹਾਡੇ ਨਾਲ ਦੇ ਨੇ ਤੁੱਕਾ ਲਾਇਆ ਸੀ।
ਮੈਂ ਹੈਗਾ ਹੀ ਨਹੀਂ ਬਾਈ ਇੱਥੋਂ।
ਇੱਥੋਂ ਹੈ ਹੀ ਨਹੀਂ, ਫਿਰ ਕਿਹੜੀ ਜਗ੍ਹਾ ਤੋਂ?
ਨਾ, ਮੈਂ ਬਾਹਰੋਂ ਆ ਬਾਈ।
ਬਾਹਰੋਂ ਆ। ਚਲੋ ਕੋਈ ਗੱਲ ਨਹੀਂ। ਅੱਜ ਮੈਂ ਚਾਰ ਡਿਫਰੈਂਟ ਡਿਫਰੈਂਟ ਜਿਹੇ ਸਵਾਲ ਪੁੱਛੇ ਸੀ ਜਿਹੜੇ ਵਾਲੇ ਘੈਂਟ ਸੀਗੇ। ਮੈਂ ਪਹਿਲਾ ਸਵਾਲ ਪੁੱਛਿਆ ਸੀਗਾ ਜਿਹਦਾ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਤੁੱਕਾ ਲਾਇਆ ਔਰ ਸਾਰਿਆਂ ਦਾ ਤੁੱਕਾ ਇੱਕੋ ਜਿਹਾ ਹੀ ਸੀਗਾ। ਸਵਾਲ ਇਹ ਸੀਗਾ ਕਿ ਮੱਛਰ ਤੇ ਗਰਮੀ ਤੋਂ ਇਲਾਵਾ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਬੰਦੇ ਦਾ ਖੂਨ ਚੂਸਦੀ ਆ? ਸਾਰੇ ਲੁਧਿਆਣੇ ਨੇ ਇੱਕੋ ਜਵਾਬ ਦਿੱਤਾ ਵੀ ਜਨਾਨੀ ਬੰਦੇ ਦਾ ਖੂਨ ਚੂਸਦੀ ਆ, ਪਰ ਇਹਦਾ ਸਹੀ ਜਵਾਬ ਇਹਨਾਂ ਨੇ ਦਿੱਤਾ। ਮੱਛਰ ਤੇ ਗਰਮੀ ਤੋਂ ਇਲਾਵਾ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦਾ ਖੂਨ ਚੂਸਦੀ ਹੈ?
ਮੱਛਰ ਤੇ ਗਰਮੀ ਤੋਂ ਇਲਾਵਾ ਕਿਹੜੀ ਚੀਜ਼ ਹੈ ਬੰਦੇ ਦਾ ਖੂਨ ਚੂਸਦੀ ਆ?
ਹਾਂ,
ਮੇਰੇ ਖਿਆਲ ਨਾਲ ਸੂਈ,
ਕਿਹੜੀ ਸੂਈ?
ਜਿਹੜੀ ਆਪਾਂ ਇੰਜੈਕਸ਼ਨ ਵਾਲੀ ਹੁੰਦੀ ਹੈ ਸੂਈ।
ਵਾਹ ਜੀ ਵਾਹ, ਬਿਲਕੁਲ ਸਹੀ ਕਿਹਾ। ਅਸੀਂ ਪੂਰੇ ਲੁਧਿਆਣੇ ਤੋਂ ਪੁੱਛ-ਪੁੱਛ ਕੇ ਅੰਮ ਗਏ ਵੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਗਰਮੀ ਤੇ ਮੱਛਰ ਤੋਂ ਇਲਾਵਾ ਬੰਦੇ ਦਾ ਖੂਨ ਚੂਸਦੀ ਹੈ। ਉਹ ਸਹੀ ਆਨਸਰ ਸੀਗਾ ਡਾਕਟਰ ਦੀ ਸਿਰਿੰਜ। ਲਓ ਜੀ, ਇਹਨਾਂ ਨੂੰ ਮਿਲਦਾ ਜੀ ਇੱਕ ਪਿਆਰਾ ਜਿਹਾ ਗਿਫਟ ਹੈਂਪਰ।
Thank you ਜੀ, thank you.
ਹੁਣ ਤੁਸੀਂ ਦੇਖਦੇ ਰਹੋ ਸਾਡਾ ਸ਼ੋਅ ਚੜ੍ਹਦੀ ਕਲਾ ਟਾਈਮ ਟੀਵੀ ਤੇ travel masti, ਠੀਕ ਹੈ ਜੀ। ਮੈਂ ਸਵਾਲ ਪੁੱਛਿਆ ਸੀ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਆਪਾਂ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਬਦਲਦੀ ਨਹੀਂ, ਉਹ ਇੱਕ ਸਮਾਨ ਰਹਿੰਦੀ ਹੈ।
ਬਾਹਲੇ ਤੁੱਕੇ ਲਾਏ ਲੋਕਾਂ ਨੇ, ਪਰ ਕਿਸੇ ਕੋਲੋਂ ਸਹੀ ਜਵਾਬ ਨਹੀਂ ਗੈਸ ਕਰ ਹੋਇਆ। ਉਹਦਾ ਸਹੀ ਜਵਾਬ ਬੜਾ ਸੌਖਾ ਸੀ, ਉੱਥੇ ਦੀ ਭਾਸ਼ਾ ਮਲਿਆਲਮ। ਇਹਨੂੰ ਚਾਹੇ ਸਿੱਧਾ ਪੜੋ ਚਾਹੇ ਪੁੱਠਾ ਪੜੋ, ਇੱਕੋ ਤਰ੍ਹਾਂ ਰਹਿੰਦੀ ਹੈ। ਮਲਿਆਲਮ, ਪੁੱਠਾ ਵੀ ਪੜੋ ਮਲਿਆਲਮ, ਇੱਕੋ ਜਿਹੀ ਰਹਿੰਦੀ ਹੈ। ਪਤਾ ਨਹੀਂ ਯਾਰ ਤੁਸੀਂ ਕੀ ਸੋਚਦੇ ਰਹਿੰਦੇ ਆ, ਐਡਾ ਸੌਖਾ ਤੇ ਜਵਾਬ ਸੀਗਾ। ਫਿਰ ਇੱਕ ਮੈਂ ਸਵਾਲ ਪੁੱਛਿਆ ਸੀ, ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਹੁੰਦੀ ਬੜੀ ਗਲਤ ਹੈ ਪਰ ਫਿਰ ਵੀ ਅਸੀਂ ਉਹਨੂੰ ਸਾਰਿਆਂ ਨੂੰ ਪੀਣ ਲਈ ਕਹਿੰਦੇ ਆ। ਕੋਈ ਕੁਛ ਕਹੀ ਜਾਵੇ, ਕੋਈ ਕੁਛ ਕਹੀ ਜਾਵੇ। ਇਹਦਾ ਸਹੀ ਜਵਾਬ ਪਤਾ ਕੀ ਸੀ? ਉਹ ਗੁੱਸਾ। ਆਪਾਂ ਕਹੀਦਾ ਨਹੀਂ ਯਾਰ ਗੁੱਸਾ ਨਾ ਕਰ ਬਈ, ਗੁੱਸਾ ਪੀ ਜਾ ਹੈ। ਤੁਸੀਂ ਵੀ ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ ਹੋ। ਬੜੇ ਸੌਖੇ ਜਵਾਬ ਸੀਗੇ। ਸੋ ਅੱਜ ਦੇ ਜਿਹੜੇ ਸਾਨੂੰ ਸਵਾਲ ਭੇਜੇ ਸੀਗੇ, ਉਹ ਸਾਨੂੰ ਸਵਾਲ ਭੇਜੇ ਸੀ ਅਮਿਤ, ਨੇਹਾ, ਰਜਵੰਤ ਤੇ ਰਾਜਵਿੰਦਰ ਜੀ ਨੇ। ਤੇ ਜਿਨ੍ਹਾਂ ਦਾ ਸਵਾਲ ਸਭ ਤੋਂ ਬੈਸਟ ਸੀਗਾ ਉਹ ਇਹ ਸੀਗਾ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ ਉਹ ਇੱਕੋ ਜਿਹੀ ਰਹਿੰਦੀ ਹੈ। ਤਾਂ ਉਹ ਸਾਨੂੰ ਭੇਜਿਆ ਸੀਗਾ ਰਜਵੰਤ ਜੀ ਨੇ Ludhiana ਸ਼ਹਿਰ ਤੋਂ। ਤਾਂ ਉਹਨਾਂ ਨੂੰ ਮਿਲਦਾ ਜੀ ਸਾਡੇ ਚੈਨਲ ਵੱਲੋਂ ਇੱਕ ਪਿਆਰਾ ਜਿਹਾ ਗਿਫਟ ਹੈਂਪਰ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਭੇਜੇ ਹੋਏ ਸਵਾਲ ਮੈਂ ਆਪਣੇ ਐਪੀਸੋਡ ਦੇ ਵਿੱਚ ਪੁੱਛਾਂ, ਤੁਸੀਂ ਕਰਨਾ ਕੀ ਹੈ, W W W dot time T V dot news ਤੇ ਆਪਣੇ ਸਵਾਲ ਭੇਜਣੇ ਨੇ ਤੇ ਮੈਂ ਆਪਣੇ ਐਪੀਸੋਡ ਦੇ ਵਿੱਚ ਉਹ ਸਾਰੇ ਸਵਾਲ ਪੁੱਛਾਂਗਾ ਤੇ ਜਿਹਦਾ ਸਵਾਲ ਸਭ ਤੋਂ ਘੈਂਟ ਹੋਏਗਾ ਉਹਨੂੰ ਮਿਲੇਗਾ ਸਾਡੇ ਚੈਨਲ ਵੱਲੋਂ ਪਿਆਰਾ ਜਿਹਾ ਗਿਫਟ ਹੈਂਪਰ। ਹੁਣ ਜਿਵੇਂ ਤੁਸੀਂ ਸਾਡਾ ਸ਼ੋਅ ਟੀਵੀ ਉੱਤੇ ਬੜਾ ਪਸੰਦ ਕਰਦੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਨਲਾਈਨ ਵੀ ਸਾਡਾ ਸ਼ੋਅ ਦੇਖਣਾ ਹੈ, ਤੇ ਕਰਨਾ ਕੁਝ ਨਹੀਂ ਹੈ, ਫੇਸਬੁੱਕ, ਇੰਸਟਾਗ੍ਰਾਮ ਤੇ ਯੂਟਿਊਬ ਤੇ ਚੜ੍ਹਦੀ ਕਲਾ ਟਾਈਮ ਟੀਵੀ ਪ੍ਰਾਈਮ ਤੇ ਜਾ ਕੇ ਸਾਨੂੰ ਸਬਸਕ੍ਰਾਈਬ ਕਰਨਾ ਹੈ, ਸਾਡੇ ਸ਼ੋਅ ਦੇਖਣੇ ਨੇ ਤੇ ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਠੀਕ ਹੈ ਜੀ। ਹੁਣ ਇਸੇ ਵਾਅਦੇ ਨਾਲ ਕਿ ਅਗਲੇ ਹਫ਼ਤੇ ਮੈਂ ਤੁਹਾਨੂੰ ਫੇਰ ਪੰਜਾਬ ਦੇ ਕਿਸੇ ਸ਼ਹਿਰ 'ਚ ਲੈ ਕੇ ਜਾਵਾਂਗਾ, ਉੱਥੇ ਦੇ ਬਾਜ਼ਾਰ ਘੁਮਾਵਾਂਗਾ ਤੇ ਖੂਬ ਸਾਰਾ ਫਨ ਤੇ masti ਕਰਵਾਵਾਂਗਾ। ਬਸ ਮੈਂ ਇੱਕ ਹਫ਼ਤੇ ਲਈ ਜਾਵਾਂਗਾ ਤੇ ਮੁੜ ਕੇ ਫੇਰ ਆਵਾਂਗਾ। ਇਜਾਜ਼ਤ ਹੈ ਜੀ? ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਹਫ਼ਤੇ ਇਸੇ ਸ਼ੋਅ ਤੇ ਇਸੇ ਚੈਨਲ ਤੇ ਠੀਕ ਇਸੇ ਟਾਈਮ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਆ ਜਾਓ ਮਟਕਾ ਕੁਲਫੀ, ਆ ਜਾਓ ਮਟਕਾ ਕੁਲਫੀ, ਆ ਜਾਓ ਖੋਇਆ ਕੁਲਫੀ, ਆ ਜਾਓ ਮਲਾਈ ਕੁਲਫੀ, ਆ ਜਾਓ।
ਵੱਡੇ ਦਿਲ ਦੇ ਬੰਦੇ ਅਸੀਂ, ਵੱਡੇ ਸਾਡੇ ਕੰਮ, ਖੁਸ਼ ਹਾਂ ਰਹਿੰਦੇ, ਖੁਸ਼ੀਆਂ ਵੰਡਦੇ, ਨਾਲੇ ਕਰਦੇ ਫਨ,
ਕਿ ਦੁਬਾਰਾ ਹੋ ਜਾਵੇ।
ਸੈਮਸੰਗ।
ਕਰਦੇ ਰਹਿੰਦੇ ਫਨ। ਹੋਏ ਆਜੋ ਸਾਡੇ ਸ਼ੋਅ ਤੇ, ਕਰ ਲੋ ਤੁਸੀਂ ਵੀ ਫਨ ਤੇ masti। Travel masti, ਹਾਂ ਹਾਂ travel masti, travel masti, travel masti, travel masti, ਹਾਂ ਹਾਂ travel masti, travel masti, travel masti.